ਅਮਰਸਰ ਪੁਲਿਸ ਕਮਿਸ਼ਨ શ્રી ਗੋਰਪੁਰ ਸਿੰਘ ਕੋਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੋਰੀ ਲੁੱਟਾ ਖੋਹ ਦੀਆਂ ਬਿਲਾਫ ਚਲਾਈ ਗਈ ਮਹਿਮ ਦੇ ਤਹਿਤ ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਲੁੱਟਾ ਖੋਹਾਂ ਤੇ ਚੋਰੀ ਦੇ ਘਟਨਾਵਾਂ ਨੂੰ ਅੰਜਾਮ ਦੇਣ ਦੇ ਬਾਕ-ਵਕ ਮਾਮਲੇ ਵਿੱਚ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਇਸ ਮੌਕੇ ਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਪ੍ਰਭ ਜੋਤ ਸਿੰਘ ਵਿਰਤਨ ਨੇ ਦੱਸਿਆ ਕਿ ਅਮਰਸਰ ਸ਼ਹਿਰ ਵਿੱਚ ਵੱਧ ਰੀਆਂ ਲੁੱਟਖੋਹੀਆਂ ਬਾਰਤਾਂ ਤੋਂ ਰੋਕਣ ਦੇ ਲਈ ਲਗਾਤਾਰ ਹੀ ਅਮਰਸਰ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਨੇ ਭੋਗ ਇਹ ਬਾੜ ਦਾ ਤਾਂ ਅੰਜਾਮ ਦੇਣ ਵਾਲਾ ਨਕਲ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦੇ ਚਲਦੇ ਅਮਰਸਰ थाना ਸਿਵਲ ਲਾਈਨ ਦੇ ਪਿੰਵਲ ਨੂੰ ਦੋ ਬਾਕਵਾਕ ਮੁਕਦਮਿਆਂ ਵਿੱਚ ਚੋਰਾਂ ਤੇ ਰੋਬਾਜਾ ਪਾਸੋ ਖੋਜ ਸੁਧੰ 12 ਮੋਟਰਸਾਈਕਲ ਫੋਨ ਇੱਕ ਮੋਟਰਸਾਈਕਲ ਸਪਲੈਂਡਰ ਇੱਕ ਐਕਟਿਵਾ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਸਿਵਲ ਲਾਈਨ ਪੁਲਿਸ ਵੱਲ ਚੋਰੀ ਦੇ ਮੋਬਾਈਲ ਫੋਨ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਦੋ ਕੇਸ ਜਿਹੜੇ ਹੈਗੇ ਸਾਡੇ ਐਸ ਐਚ ਓ ਸਿਵਲ ਲਾਈਨ ਨੇ ਜਿਹੜੇ ਹੈਗੇ ਨੇ ਉਹ ਡਿਟੈਕਟ ਕੀਤੇ ਹੈਗੇ ਨੇ ਮਾਜੂਕ ਵਿਸ਼ਵ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸੀਗੇ ਜਿਹੜੇ ਸਨੈਚਿੰਗ ਦੇ ਕੇਸਸ ਆ ਉਹ ਤੇ ਜੀ ਸਪੈਸ਼ਲੀ ਜਿਹੜੀ ਤਰਜੀਹ ਦੇ ਕੇ ਇਹਨਾਂ ਨੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਸੀਗੀ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਨੂੰ ਬੜੀ ਵੱਡੀ ਜਿਹੜੀ ਹੈਗੀ ਐਸ ਐਚ ਓ ਸਿਵਲ ਲਾਈਨ ਨੂੰ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਟੋਟਲ ਹੁਣ ਤੱਕ ਇਹਨਾਂ ਨੇ 13 ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜਾ ਹੈਗਾ ਦੋ ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਹੈ ਰ ਇਦੇ ਵਿੱਚ ਇੱਕ 64 ਨੰਬਰ ਐਫ ਆਈ ਆਰ ਨੰਬਰ 379 ਬੀ 34 ਦੀ ਹੈਗੀ ਹੈ ਇਹ ਜਿਹੜੀ ਹੈਗੀ ਹੈ 20 ਤਰੀਕ ਦੀ ਹੈਗੀ ਆ ਆਪਣੀ ਐਫ ਆਈ ਆਰ ਜਿਹੜੀ ਹੈਗੀ ਆ ਸੌਰੀ 19 ਤਰੀਕ ਦੀ ਹੈਗੀ ਆ ਔਰ 20 ਤਰੀਕ ਨੂੰ ਦੋਸ਼ੀ ਗ੍ਰਿਫਤਾਰ ਕਰਕੇ ਇਕਲੋ 6 ਮੋਬਾਈਲ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਦੋਸ਼ੀ ਦਾ ਨਾਮ ਹੈਗਾ ਰਗੂ ਪੁੱਤਰ ਜਿਹੜਾ ਹੈਗਾ ਆ ਆਪਣਾ ਸੋਨੂ ਇਹ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਔਰ ਇਹਦੇ ਉੱਤੇ ਆਲਰੇਡੀ ਇੱਕ ਜਿਹੜਾ ਹੈਗਾ 755 ਦਾ ਕਲੰਦਰਾ ਹੈਗਾ ਇਸ ਤੋਂ ਇਲਾਵਾ ਇੱਕ 65 ਨੰਬਰ ਮੁਕੱਦਮਾ ਵੀ 379 ਬੀ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ ਮਿੱਤੇਈ 24 ਚਾਉਈ ਨੂੰ ਔਰ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਜਿਹੜੇ ਹੈਗਾ ਕਰਨ ਤੇ ਸੱਜੂ ਜਿਹੜਾ ਹੈਗਾ ਆ ਇਹ ਦੋਨੇ ਜਿਹੜੇ ਹੈਗੇ ਨੇ ਫਤੇਗੜ ਚੂੜੀਆਂ ਰੋਡ ਦੇ ਰਹਿਣ ਵਾਲੇ ਸੰਜੇ ਗਾਂਧੀ ਕਲੋਨੀ ਦੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 6 ਜਿਹੜੇ ਮੋਬਾਈਲ ਔਰ ਇੱਕ ਐਕਟਿਵਾ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਗਿਆ ਉਹ ਜਿਹੜਾ ਸੀਗਾ ਭਰਮਣਿਕਾ ਸੋ ਟੋਟਲ ਇਸ ਤਰ੍ਹਾਂ ਜਿਹੜੇ ਆ ਦੋ ਕੇਸਾਂ ਦੇ ਵਿੱਚ ਅਸੀਂ 13 ਮੋਬਾਈਲ ਇੱਕ ਮੋਟਰਸਾਈਕਲ ਔਰ ਇੱਕ ਐਕਟਿਵਾ ਜਿਹੜਾ ਹੈਗਾ ਵਾ ਉਹ ਰਿਕਵਰ ਕੀਤਾ। ਕੀ ਬੈਕਗ੍ਰਾਉਂਡ ਕੀ ਲੈਣਾ ਹੈ? ਇਹ ਬੰਦੇ ਮੁੰਡੇ ਜਿਹੜੇ ਹੈਗੇ ਨੇ ਜਿਹੜੇ ਛੋਟੀ ਏਜ ਦੇ ਹੀ ਹੈਗੇ ਨੇ 21 22 ਸਾਲ ਦੇ ਹੈਗੇ ਨੇ ਔਰ ਇਹ ਵੇਲੇ ਹੈਗੇ ਨੇ ਇਹੀ ਜਿਹੜਾ ਲੁੱਟਾ ਖੋਹਾਂ ਦਾ ਜਿਹੜਾ ਕੰਮ ਕਰਦੇ ਸੀਗੇ ਔਰ ਇਹਦੇ ਨਾਲ ਹੁਣ ਕਾਫੀ ਹਰੇ ਵੀ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਨਾਂ ਦੇ ਵਿੱਚ ਇੱਕ ਇੱਕ ਦੋਨਾਂ ਕੇਸਾਂ ਦੇ ਵਿੱਚ ਜਿਹੜਾ ਉਹਨਾਂ ਦਾ ਸਾਥੀ ਫੜਨ ਵਾਲਾ ਬਾਕੀ ਹੈਗਾ ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਪੁੱਛਗਿੱਛ ਕਰਕੇ ਹੋਰ ਵੀ ਸਾਨੂੰ ਮੋਬਾਈਲ ਰਿਕਵਰ ਹੋਣ ਦੀ ਸਟੂਡੈਂਟ ਦੀ ਕੁਆਲਿਫਿਕੇਸ਼ਨ ਕਿੰਨੀ ਥੋੜੇ ਪੜ੍ਹੇ ਲਿਖੇ 10th ਤੋਂ 10th ਜਾਂ +2 ਹੀ ਹੈਗੇ ਨੇ 체체 모바일 ਤਾਂ ਹੁਣੇ ਰਿਕਵਰ ਕਰ ਲਏ ਹੈਗੇ ਸੋ ਪ੍ਰੋਕਸੀਮਿਟੀ ਕਹਿ ਸਕਦੇ ਆ 6 ਬਾਤਾਂ ਤਾਂ ਤਾਂ ਇਹ ਹੋ ਗਈਆਂ ਟ੍ਰੇਸ 6 ਦੂਸਰੀਆਂ ਹੋ ਗਈਆਂ ਨੇ ਇਹ ਜਿਹੜੀਆਂ ਮੇਨ ਸੇਵਾ ਲਾਈਨ ਨਾਲ ਮਜੀਠਾ ਰੋਡ ਤੇ ਸਦਰ ਦੇ ਏਰੀਏ ਦੇ ਵਿੱਚ ਜਿਹੜੀ ਇਹਨਾਂ ਦੀ ਜ਼ਿਆਦਾ ਜਿਹੜੀ ਸੀਗੀ ਸਨੇਚਿੰਗ ਸਰ ਨਸ਼ੇ ਨਸ਼ੇ ਦਾ ਮਤਲਬ ਨਸ਼ੇ ਦਾ ਹਾਲੇ ਤੱਕ ਜਿਹੜੀ ਹੈਗੀ ਹੈ ਗੱਲ ਸਾਹਮਣੇ ਨਹੀਂ ਆਈ ਬਟ ਜਦੋਂ ਬਰੀਕੀ ਨਾਲ ਪੁੱਛਕਿਛ ਕਰਕੇ ਫਿਰ ਜੇ ਕੋਈ ਗੱਲਬਾਤ ਹੋਈ ਕਰਨੇ ਸ਼ੁਰੂ ਕੀ ਜੀ ਸਰ ਤੇ ਪਹਿਲਾ ਮਾਮਲਾ ਦਰਜ ਆ ਉਹਦੇ ਤੇ ਸਨੇਚਿੰਗ ਦਾ ਹੀ ਆ ਜਾਂ ਉਹਦੇ ਕੋਹੋਰੀ ਨਹੀਂ ਨਹੀਂ ਉਹਦੇ ਤੇ ਜੀ ਹੈਗੀ ਹੈ 751 ਦੀ ਰੈਪਟ ਕੀਤੀ ਗਈ ਹੈ ਹੈਗੀ ਰਘੂ ਦੇ ਉੱਤੇ ਜਿਹੜੀ ਹੈਗੀ 751 ਕੀਤੀ ਗਈ ਹੈ ਲੜਾਈ ਚ ਪ੍ਰੋਵੈਂਟਿਵ ਐਕਸ਼ਨ ਸੀ ਜਿਸ ਐਕਟੀਵਿਟੀ ਵੱਸ ਤੋਂ ਕੀਤੀ ਗਈ ਉਹ ਵੀ ਕਿਹ ਚੋਰੀ ਦੀ ਜੀ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਇਹ ਹੀ ਆ ਤਪਤੀਸ਼ੀਆਂ ਹੈਗੀਆਂ ਨੇ ਹਜੇ ਤੱਕ ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਪੁਛਕਿਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਕੋ ਸਾਰੀਆਂ ਬ੍ਰੇਕਿੰਗ ਚੀਜ਼ਾਂ ਜਿਹੜੇ ਏਰੀਆ ਚ ਸਭ ਜਿਆਦਾ ਬਾਤਾਂ ਨੂੰ ਜਿਹੜੀਆਂ ਹੁਣ ਤੱਕ ਜਿਹੜੀਆਂ ਹੈਗੀਆਂ ਉਹ ਸਿਵਲ ਲਾਈਨ ਏਰੀਏ ਦੇ ਵਿੱਚ ਜਿਹੜੀਆਂ ਇਹਨਾਂ ਨੇ ਬਾਤ ਕਰਤੀ ਇਹ ਮਂਜੀਠਾ ਰੋਡ ਦੇ ਉੱਪਰ ਹੈਗੀ ਨਾਲ ਹੀ ਕਿਉਂਕਿ ਮਜੀਠਾ ਰੋਡ ਦੇ ਨਾਲ ਹੀ ਜਿਹੜਾ ਸਦਰ ਦਾ ਏਰੀਆ ਸ਼ੇਅਰ ਹੋਇਆ ਹੈ ਨਾ ਸੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਨਾਰਥ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਲੁੱਟਖੋਹਾਂ ਦੀਆਂ ਮਾਮਲੇ ਤਾਂ ਹੋਈਆਂ ਉਹਨੂੰ ਕਾਫੀ ਠੱਲ ਪਈ। ਹੋਰ ਵੀ ਸਰ ਕੋਈ ਇਹਨਾਂ ਦੇ ਕੋਲ ਬਿਲਕੁਲ ਰਿਮਾਂਡ ਲੈ ਕੇ ਆਣਾ ਤੇ ਤਿੰਨ ਤਿੰਨ ਦਿਨਾਂ ਦੇ ਰਿਮਾਂਡ ਲਿਆ ਗਿਆ ਜੇ ਮੈਂ ਸਾਥੋਂ ਤੇ ਪੁੱਛ ਕੇ ਚੱਲ ਰਹੀ ਆ ਕਿ ਹੋਰ ਵੀ ਕੋਈ ਵਿੱਤਾ ਤਰਨਾ ਸ਼ੇਅਰ ਕਰਾਂ। ਚਲੋ ਕੋਈ ਇਹਨਾਂ ਹੋਰ ਕਿਸੇ ਨੂੰ ਵੀ ਸੇਲ ਕਰਦੇ ਸੀ ਅੱਗੇ ਮਤਲਬ ਤੁੱਕੋ ਇਹ ਸਾਰੀਆਂ ਚੀਜ਼ਾਂ ਆਪਰੇਸ਼ਨ ਡਿਟੇਲਸ ਆ ਗਈਆਂ ਫਿਰ ਉਹ ਕਿਉਂਕਿ ਜੇ ਮੈਂ ਹੁਣ ਧਰਨਾ ਡਿਸਕਸ ਕਰਦਾ ਸਾਡਾ ਅਗਲੀ ਜਿਹੜੀ ਹੈਗੀ ਹੈ ਰਿਕਵਰੀ ਇਫੈਕਟ ਕਰ ਸਕਦੀ ਸੋ ਇਸ ਕਰਕੇ ਜਿੰਦਾ ਜਿੰਦਾ ਸਾਰੇ ਇਹਨੇ ਬੁੱਕ ਕਰਦੇ ਹਾਂਜੀ ਕੇਹ ਰਹੇ ਹੁਦਿਆ ਹਥਿਆਰ ਦੀ ਬਰਤੋਂ ਕਰਦੇ ਹੀ ਬਾਹਰ ਹਜੇ ਤੱਕ ਜਿਹੜੇ ਹੈਗੇ ਇਹਨਾਂ ਨੇ ਮੋਟਰਸਾਈਕਲ ਦੇ ਤਾਂ ਖੋਹ ਕਰਨ ਵਾਲੀ ਹੈਗੀ ਹੈ ਹਥਿਆਰ ਵਾਲੀ ਗੱਲ ਸਾਹਮਣੇ ਨਹੀਂ ਆਈ ਸਰ ਇਹਨੇ ਤੇ ਆਪਣਾ ਬ੍ਰਮਾਦ ਕਰ ਲਿਆ ਕਈ ਉਹਨਾਂ ਦੇ ਖੋ ਕੇ ਵਿੱਚ ਵੀ ਹੋਣਗੇ ਇਹਦੇ ਬਾਰੇ ਕੁਝ ਬਿਲਕੁਲ ਸਹੀ ਗੱਲ ਹੈ ਜਿਹੜੀ ਉਹ ਚੀਜ਼ ਹੈ ਉਹ ਇਨਵੈਸਟੀਗੇਸ਼ਨ ਦੇ ਅੰਦਰ ਆਨਸਰ ਖਾਵੇ ਤੇ ਲੋਕਲੀ ਸਾਨੂੰ ਲਾਗੇ ਲਾਗੇ ਕੀਤੇ ਆਪਣੀ ਸਰਦੀ ਦੀ ਚਵਾਤ ਜਿਹੜੇ ਹੁਣ ਤੱਕ ਹੈਗੇ ਆ ਇਹ ਲਾਗੇ ਲਾਗੇ ਦੇ ਹੀ ਹੈਗੇ ਆ ਜੀ ਬਾਕੀ ਇਹਨਾਂ ਤੋਂ ਬਰੀਕੀ ਨਾ ਪੁੱਛ ਕੇ ਚੱਕ ਲੈਂਦੇ ਥੈਂਕ ਯੂ ਠੀਕ ਹੈ ਜੀ ਸਰ